ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਕੱਥੂ ਨੰਗਲ ਹੋਇਆ ਹੈ। ਬਾਬਾ ਸੁੱਗਾ ਰੰਧਾਵਾ ਜੀ ਉਹਨਾਂ ਦੇ ਗ੍ਰਹਿ ਵਿਖੇ ਬਾਬਾ ਬੁੱਢਾ ਸਾਹਿਬ ਦਾ ਜਨਮ ਹੋਇਆ। ਉਹਨਾਂ ਨੇ ਮਾਪਿਆਂ ਨੇ ਨਾਮ ਬੂੜਾ ਰੱਖਿਆ, ਬੁੱਢਾ ਨਹੀਂ, ਬੂੜਾ ਰੱਖਿਆ। ਮੈਂ ਸੰਨ ਦੀ ਥੋੜਾ ਗੱਲ, ਸੰਨ ਜਿਹੜਾ ਹੈ 1506 ਨੂੰ ਬਾਬਾ ਬੁੱਢਾ ਸਾਹਿਬ ਦਾ ਜਨਮ ਹੋਇਆ। ਥੋੜਾ ਜਿਹਾ ਸੰਖੇਪ ਜੀ ਮੈਂ ਬੇਨਤੀ ਕਰਾਂਗਾ। ਬਾਬਾ ਸੁੱਗਾ ਰੰਧਾਵਾ ਜੀ ਦੇ ਘਰ ਇਹਨਾਂ ਦਾ ਜਨਮ ਹੋਇਆ ਤੇ ਮਾਪਿਆਂ ਨੇ ਨਾਮ ਇਹਨਾਂ ਦਾ ਬੂੜਾ ਰੱਖਿਆ। ਭਾਈ ਗੁਰਦਾਸ ਸਾਹਿਬ ਨੇ ਦੋ ਰੰਧਾਵਿਆਂ ਦਾ ਜ਼ਿਕਰ ਕੀਤਾ ਆਪਣੀ ਰਚਨਾ 'ਚ, ਇੱਕ ਅਜਿੱਤਾ ਰੰਧਾਵਾ ਤੇ ਦੂਸਰੇ ਬਾਬਾ ਬੁੱਢਾ ਜੀ। ਅਜਿੱਤਾ ਜੀ ਦਾ ਇੱਕੋ ਨਾਮ ਵਰਤਿਆ ਤੇ ਬਾਬਾ ਜੀ ਦਾ ਮਾਪਿਆਂ ਵੱਲੋਂ ਰੱਖਾ ਨਾਮ ਵੀ ਵਰਤਿਆ ਤੇ ਜੋ ਗੁਰੂ ਨੇ ਨਾਮ ਦਿੱਤਾ ਉਹ ਵੀ ਵਰਤਿਆ। ਉਹ ਤੁਕ ਹੈ, ਅਜਿੱਤਾ ਰੰਧਾਵਾ ਭਲਾ ਹੈ, ਬੂੜਾ ਬੁੱਢਾ ਇੱਕ ਮਨ ਧਿਆਵੈ। ਫਿਰ ਬੇਨਤੀ ਹੈ, ਬੂੜਾ ਮਾਪਿਆਂ ਨੇ ਨਾਂ ਰੱਖਿਆ ਤੇ ਬੁੱਢਾ ਸ਼ਬਦ ਨਾਮ ਗੁਰੂ ਨਾਨਕ ਸਾਹਿਬ ਨੇ ਦਿੱਤਾ। ਬੂੜਾ ਬੁੱਢਾ ਇੱਕ ਮਨ ਧਿਆਵੈ, ਅਜਿੱਤਾ ਭਲਾ ਹੈ ਤੇ ਭਾਈ ਬੂੜਾ ਜਿਹਨੂੰ ਭਾਈ ਬਿਰਧ ਬਣਾ ਦਿੱਤਾ, ਬਾਬਾ ਬੁੱਢਾ ਜੀ ਬਣਾ ਦਿੱਤਾ, ਇਹ ਇੱਕ ਮਨ ਹੋ ਕੇ ਕਰਤਾਰ ਦੀ ਬੰਦਗੀ ਕਰਦਾ ਹੈ। ਸਿਰਫ ਭਾਈ ਸਾਹਿਬ ਦੀ ਰਚਨਾ ਵਿੱਚ ਸਿੱਖਾਂ ਦੀ ਜਿਹੜੀ ਨਾਮਾਵਲੀ ਹੈ, ਗੁਰੂ ਨਾਨਕ ਸਾਹਿਬ ਦੇ ਸਿੱਖਾਂ ਵਿੱਚ ਗਿਣਤੀ ਕੀਤੀ ਇਹਨਾਂ ਦੀ, ਸਿਰਫ ਅੱਧੀ ਅੱਧੀ ਤੁਕ ਦਿੱਤੀ ਹੈ ਜੀ। ਬੂੜਾ ਬੁੱਢਾ ਇੱਕ ਮਨ ਧਿਆਵੈ। ਜਨਮ ਇਹਨਾਂ ਦਾ ਕੱਥੂ ਨੰਗਲ ਹੋਇਆ, ਜਿੱਥੇ ਅੱਜ ਕੱਲ੍ਹ ਰਮਦਾਸ ਹੈ। ਪੱਖੋ ਕੇ ਰੰਧਾਵੇ ਜਿਹੜਾ ਸੀ ਉਹ ਤਾਂ ਰਾਵੀ ਵਿੱਚ ਵਹਿ ਗਿਆ। ਕਿਹਾ ਜਾਂਦਾ ਹਜ਼ੂਰ ਗੁਰੂ ਨਾਨਕ ਸਾਹਿਬ ਕਰਤਾਰਪੁਰ ਤੋਂ ਇੱਧਰ ਆਏ, ਭਾਈ ਬਾਲਾ ਜੀ ਨਾਲ ਸਨ। ਮੇਰੀ ਫਿਰ ਬੇਨਤੀ ਹੈ, ਇੱਥੇ ਮਹਾਰਾਜ ਜਦੋਂ ਆਉਂਦੇ ਆ, ਕਈ ਸੱਜਣ ਕੇਵਲ ਭਾਈ ਮਰਦਾਨਾ ਜੀ ਦਾ ਜ਼ਿਕਰ ਕਰਦੇ ਆ, ਤੇ ਜੇ ਕਿਸੇ ਨੂੰ ਇਤਰਾਜ਼ ਹੋਵੇ ਭਾਈ ਬਾਲੇ ਤੇ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਭਾਈ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਦੇਖ ਲਿਓ, ਕਿਉਂਕਿ ਇੱਕ ਦਿਨ ਮੈਂ ਬੋਲਿਆ, ਕਿਸੇ ਨੇ ਕਿਹਾ ਸਿੱਧ ਕਰੋ ਜੀ ਕਿੱਥੇ ਹੋਏ। ਸਿੱਧ ਵੈਸੇ ਹੁੰਦਾ ਨਹੀਂ, ਪਰ ਮੈਂ ਦਰਖਾਸਤ ਕਰਾਂਗਾ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼, ਉਹਦੇ ਵਿੱਚੋਂ ਬਾਲਾ ਸੰਧੂ ਪੜ੍ਹ ਲਿਓ ਕਿੱਥੇ ਹੋਇਆ ਤੇ ਕਿੱਥੇ ਚਲਾਣਾ ਕੀਤਾ। ਮੈਂ ਇਸ ਡਿਟੇਲ 'ਚ ਨਹੀਂ ਜਾਣਾ। ਹੁਣ ਉੱਥੇ ਮਹਾਰਾਜ ਮਿਲਦੇ ਆ, 12 ਸਾਲ ਦੇ, 1506 ਨੂੰ ਜਨਮ ਹੋਇਆ ਤੇ ਸੰਨ 1518 ਨੂੰ ਗੁਰੂ ਨਾਨਕ ਸਾਹਿਬ ਨਾਲ ਮਿਲਾਪ ਹੋਇਆ। ਇਹ ਮੱਝਾਂ ਚਾਰਦੇ ਪਏ ਸਨ, ਕਈਆਂ ਨੇ ਬੱਕਰੀਆਂ ਚਾਰਦਿਆਂ ਵੀ ਚਲੋ ਕਿਹਾ, ਇਹ ਚਲੋ ਆਪਣੀ ਗੱਲ ਇੰਨੀ ਚ ਸਮੇਟੀ ਵੀ ਚਾਰ ਰਹੇ ਸਨ ਮੱਝਾਂ ਗਾਵਾਂ। ਹਜ਼ੂਰ ਦੇ ਦਰਸ਼ਨ ਕੀਤੇ ਤੇ ਅੰਦਰ ਚੇਟਕ ਲੱਗ ਗਈ, ਚਲੇ ਗਏ ਘਰ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਭਾਈ ਬਾਲਾ ਜੀ ਪੁੱਛਦੇ ਨੇ, ਬੱਚਾ ਆਇਆ ਤੁਰ ਗਿਆ। ਕਹਿਣ ਲੱਗੇ ਚਿਣਗ ਲਾ ਦਿੱਤੀ, ਹੁਣ ਘਰ ਨਹੀਂ ਬੈਠਦਾ।
ਦੂਜੇ ਦਿਨ ਉਹ ਦੁੱਧ ਲੈ ਕੇ ਆ ਗਏ, ਮਹਾਰਾਜ ਜੀ ਦੀ ਸੇਵਾ 'ਚ ਆਏ। ਮੈਂ ਆਪ ਨੂੰ ਬੇਨਤੀ ਕਰਾਂ, ਭਾਈ ਮਨੀ ਸਿੰਘ ਨੇ ਸਿੱਖਾਂ ਦੀ ਭਗਤਮਾਲ, ਇਹ ਜਿਹੜਾ ਮੈਂ ਕਹਿ ਰਿਹਾ ਇਹ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ, ਭਾਈ ਬਾਲੇ ਵਾਲੀ ਜਨਮ ਸਾਖੀ 'ਚ ਭਾਈ ਮਨੀ ਸਿੰਘ ਨੇ ਉਹਨਾਂ ਬਾਰੇ ਲਿਖਿਆ ਸਿੱਖਾਂ ਦੀ ਭਗਤਮਾਲ ਵਿੱਚ ਕਿ ਇਹ ਮੱਝਾਂ ਚਾਰ ਰਹੇ ਸਨ, ਗੁਰੂ ਨਾਨਕ ਸਾਹਿਬ ਜੀ ਆਏ, ਕੀਰਤਨ ਹੋਇਆ, ਕੀਰਤਨ ਸੁਣਿਓ ਨੇ ਤੇ ਇਹਨਾਂ ਨੇ ਕਿਹਾ ਬਾਬਾ ਜੀ, ਬੱਚਾ 12 ਸਾਲ ਦਾ, ਕਹਿੰਦਾ ਬਾਬਾ ਜੀ ਮੌਤ ਦਾ ਭੈ ਮੁੱਕ ਸਕਦਾ? ਪਹਿਲਾ ਸਵਾਲ, ਜਨਮ ਮਰਨ ਕਿਵੇਂ ਕੱਟਿਆ ਜਾ ਸਕਦਾ? ਇਹ ਮਾਇਆ ਦੇ ਮੋਹ ਤੋਂ, ਮਮਤਾ ਤੋਂ ਕਿਵੇਂ ਬਚ ਸਕਨੇ ਆ? ਮਹਾਰਾਜ ਹੱਸ ਪਏ, ਕਹਿਣ ਲੱਗੇ ਤੇਰੀ ਉਮਰ ਕਿੰਨੀ? ਕਹਿੰਦਾ 12 ਸਾਲ ਦਾ, 11-12 ਸਾਲ ਸੀ ਇੰਨੇ ਦਾ। ਕਹਿਣ ਲੱਗੇ ਤੈਨੂੰ ਇਹ ਕਿੱਥੋਂ ਲੱਗ ਗਈ ਚੇਟਕ ਵੀ ਜਨਮ ਮਰਨ ਕਿਵੇਂ ਕੱਟਿਆ ਜਾਏ, ਮੌਤ ਕਿਵੇਂ? ਹਜ਼ੂਰ ਨੂੰ ਕਹਿੰਦਾ ਜ਼ਿਮੀਂਦਾਰਾਂ ਦਾ ਪੁੱਤਰ ਆ, ਇਹਨੂੰ ਕਮਿਊਨਿਟੀ ਨਾਲ ਨਾ ਜੋੜਿਓ, ਖੇਤੀ ਕਰਨਾ ਵਾ। ਤੇ ਵੇਖੋ ਕਿਰਸਾਨ ਦੀ ਬੜੀ ਵੱਡੀ ਗੱਲ ਹੈ। ਤੇ ਅੱਜ ਤੁਸੀਂ ਦੇਖਦੇ ਹੋ ਕਿੰਨਾ ਸਮਾਂ ਹੋ ਗਿਆ ਕਿਰਸਾਨ ਜਿਹੜੇ ਨੇ ਸੱਚੀ ਉਹ ਮਰ ਵੀ ਰਹੇ ਨੇ, ਸਭ ਕੁਝ ਘਰ ਦਾ ਛੱਡ ਕੇ ਉਹ ਬੈਠੇ ਹੋਏ ਨੇ। ਤੇ ਮੈਂ ਇਹੀ ਦਰਖਾਸਤ ਕਰਾਂਗਾ, ਅੱਜ ਸਭ ਤੋਂ ਵੱਡੀ ਲੋੜ ਹੈ ਉਹਨਾਂ ਲਈ ਅਰਦਾਸ ਕਰੋ, ਰੱਬ ਇਹਨਾਂ ਵਿੱਚ ਪਾਟੋ ਤਾੜ ਨਾ ਪਾਵੇ। ਤੇ ਜੁੱਦੀ ਅਰਦਾਸ ਕਰੋ, ਰੱਬ ਜੀ ਹਕੂਮਤ ਨੂੰ ਸੁਬੁੱਧੀ ਦਿਓ। ਦੇਖੋ ਇਹ ਤਾਂ ਹਰ ਬੰਦੇ ਦਾ ਰਾਈਟ ਹੈ, ਸੁਬੁੱਧੀ ਦਿਓ, ਕਿਉਂਕਿ ਪਤਾ ਨਹੀਂ ਕਈ ਵਾਰੀ ਕਿਸੇ ਦਰਦਮੰਦ ਦੀ ਆਹ ਸਭ ਕੁਝ ਤਬਾਹ ਕਰਕੇ ਚਲੀ ਜਾਂਦੀ ਹੈ। ਬਾਬਾ ਜੀ ਨੇ ਕਿਹਾ ਖੇਤੀ ਕਰਨੀ ਆ। ਮਹਾਰਾਜ ਹਾਕਮਾਂ ਦੇ ਘੋੜੇ ਆਏ, ਕੁਝ ਫਸਲ ਜ਼ਮੀਨ ਚੋਂ ਨਿਕਲਦੀ ਪਈ ਸੀ, ਖਰੀ ਅੰਕੁਰ ਸੀ, ਉਹਨੂੰ ਪੈਰਾਂ ਨਾਲ, ਘੋੜਿਆਂ ਦੇ ਖੁਰਾਂ ਨਾਲ, ਟਾਪਾਂ ਨਾਲ ਉਹਨੂੰ ਮਿੱਧ ਦਿੱਤਾ। ਜਿਹੜੀ ਡੱਡਰੀ ਸੀ, ਭਾਈ ਮਨੀ ਸਿੰਘ ਕਹਿੰਦੇ ਆ, ਜਿਹੜੀ ਡੱਡਰੀ ਸੀ ਉਹ ਉਜਾੜ ਦਿੱਤੀ, ਘੋੜੇ ਖਾ ਗਏ, ਤੇ ਜਿਹੜੀ ਪੱਕੀ ਸੀ ਵੱਢ ਕੇ ਲੈ ਗਏ। ਕਹਿੰਦੇ ਮੇਰੇ ਮਨ 'ਚ ਉਦਣ ਆਇਆ, ਇਹ ਤਾਕਤ ਵਾਲਿਆਂ ਦੇ ਘੋੜੇ ਆਏ, ਕੱਚੀ ਪੱਕੀ ਡੱਡਰੀ ਸਭ ਕੁਝ ਤਬਾਹ ਕਰ ਦਿੱਤਾ, ਤੇ ਮੌਤ ਵੀ ਤਾਂ ਤਾਕਤ ਵਾਲੀ ਏ ਨਾ, ਉਹਨੇ ਹੋ ਸਕਦਾ ਬਚਪਨ ਵਿੱਚ ਹੀ ਲੈ ਜਾਏ ਜੇ ਫਸਲ ਉੱਗਦੀ ਪਈ ਹੈ। ਡੱਡਰੀ ਹੈ ਜਵਾਨੀ ਵਿੱਚ ਲੈ ਜਾਏ, ਤੇ ਬੁਢੇਪੇ ਵਿੱਚ ਤਾਂ ਮੌਤ ਆਉਣੀ ਹੀ ਆਉਣੀ ਹੈ। ਬੁਢੇਪੇ ਤੋਂ ਬਾਅਦ ਮਹਾਰਾਜ ਜੀ ਨੇ ਉੱਥੇ ਕਿਹਾ, ਬੱਚਾ ਉਮਰ ਤੇਰੀ ਬਾਲਾਂ ਵਾਲੀ ਹੈ ਪਰ ਗੱਲਾਂ ਤੂੰ ਬੁੱਢਿਆਂ ਵਾਲੀਆਂ ਕਰਦਾ। ਇਹਦੇ ਵਿੱਚ ਬੜੀ ਵੱਡੀ ਗੱਲ ਇਹਨਾਂ ਤਾਂ ਕਹਿ ਦਿੱਤਾ ਕਿ ਉਮਰ ਤੇਰੀ ਬੱਚਿਆਂ ਵਾਲੀ ਪਰ ਗੱਲਾਂ ਬੁੱਢਿਆਂ ਵਾਲੀਆਂ, ਇਹਦਾ ਮਤਲਬ ਕੀ ਹੋ ਗਿਆ? ਹਾਲਾਂਕਿ ਭਾਈ ਮਨੀ ਸਿੰਘ ਇੰਨੀ ਗੱਲ ਕਹਿ ਕੇ ਵੀ ਬੱਚਾ ਹੈ, ਗੱਲ ਬਜ਼ੁਰਗਾਂ ਵਾਲੀ ਕੀਤੀ, ਬੁੱਢਿਆਂ ਵਾਲੀ, ਕਿਉਂ ਬੁੱਢਿਆਂ ਵਾਲੀ ਕੀਤੀ? ਇਸ ਦਾ ਵੀ ਇੱਕ ਕਾਰਨ ਹੈ। ਜਿਹੜੇ ਸਿਆਣੇ ਬੁੱਢੇ ਨੇ ਨਾ, ਉਹ ਗੱਲ ਕਰਦੇ ਨੇ ਜਿਹੜੀ 12 ਸਾਲ ਦੀ ਉਮਰ ਵਿੱਚ ਭਾਈ ਬੂੜੇ ਨੇ ਕੀਤੀ। ਇਹਨੂੰ ਥੋੜਾ ਜਿਹਾ ਖੋਲਣ ਲਈ ਬੱਚਾ ਮਾਂ ਦੀ ਉਦਰ ਵਿੱਚ ਹੈ ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜਿਉਂ-ਜਿਉਂ ਬੱਚਾ ਮਾਂ ਦੇ ਉਦਰ ਵਿੱਚ ਉਹਦਾ ਵਿਕਾਸ ਹੁੰਦਾ ਹੈ ਤੇ ਮਾਂ ਦੇ ਅੰਦਰ ਖਾਹਿਸ਼ਾਂ ਦਾ ਵਿਕਾਸ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਵੀ ਇਹ ਜਨਮ ਲਏਗਾ, ਮਾਂ ਸੋਚਦੀ ਪੁੱਤਰ ਹੋਵੇਗਾ, ਰੋਟੀ ਕਮਾਏਗਾ। ਜਿਉਂ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਵੱਡਾ ਹੋਏ ਤਨ ਖਾਟ ਦੇ ਕਰ ਭੋਗ ਵਿਲਾਸਾ। ਇਹ ਆਸ ਰੱਖਦੀ। ਕਦੀ ਦੇਖੋ ਬੱਚਾ ਜਨਮ ਲੈਂਦਾ, ਮੈਂ ਕਿਉਂ ਮਹਾਰਾਜ ਨੇ ਕਿਹਾ ਬੁੱਢਾ, ਜਿੰਨੀ ਕੁ ਸਮਝ ਪਈ, ਪਰ ਇਹ ਨਹੀਂ ਕਿ ਜਿਹੜੀ ਮੈਂ ਇਹ ਕਥਾ ਦੀ ਵਿਆਖਿਆ ਕਰ ਰਿਹਾ ਆਖਰੀ ਸੱਚ ਇਹ ਹੋਵੇ। ਜਿੰਨੀ ਕੁ ਸਮਝ ਕੇ ਕਿਉਂ ਬੁੱਢਾ ਕਿਹਾ। ਤੇ ਜਦੋਂ ਬੱਚਾ ਜਨਮ ਲੈਂਦਾ ਹੈ ਪੰਘੂੜੇ 'ਚ, ਉਸ ਤੋਂ ਬਾਅਦ ਰਿੜਨ ਲੱਗਦਾ ਹੈ ਤੇ ਬੋਲਣ ਲੱਗ ਪੈਂਦਾ, ਉਹ ਆਉਣ ਵਾਲੇ ਭਵਿੱਖ ਦੀ ਗੱਲ ਕਰਦਾ ਹੈ। ਆਪਣੇ ਪਿਓ ਦੀ ਰੀਸ ਕਰੇਗਾ, ਮੈਂ ਆਹ ਬਣਾਂਗਾ, ਮੈਂ ਆਹ ਬਣਾਂਗਾ, ਪਰ ਉਹ ਪਿਛੋਕੜ ਦੀ ਗੱਲ ਨਹੀਂ ਕਰਦਾ ਕਿਉਂਕਿ ਵਿਸਰ ਗਿਆ ਧਿਆਨ। ਜਦੋਂ ਸਕੂਲ ਜਾਂਦਾ ਫਿਰ ਵੀ ਭਵਿੱਖ ਦੀ ਗੱਲ ਕਰਦਾ। ਬਚਪਨ ਵਿੱਚ ਜਵਾਨੀ ਦੀ ਗੱਲ ਕਰ ਰਿਹਾ ਹੈ, ਜਵਾਨ ਹੋਵਾਂਗਾ ਤੇ ਆਹ ਕਰਾਂਗਾ, ਮੈਂ ਆਹ ਤਾਂ ਸਟੱਡੀ ਕਰ ਰਿਹਾ, ਇੱਥੇ ਮੈਂ ਪੱਕਾ ਇਸ ਢੰਗ ਨਾਲ, ਮੈਂ ਕਿਸੇ ਤਰੀਕੇ ਨਾਲ ਇਸ ਮੁਕਾਮ ਤੇ ਪੱਕਾ ਪਹੁੰਚ ਜਾਵਾਂ। ਜਦੋਂ ਜਵਾਨੀ ਜਾਂਦਾ ਹੈ ਨਾ, ਉਦੋਂ ਕਹਿੰਦਾ ਮਾਰੋ ਹੱਲਾ, ਕਰੋ ਮਿਹਨਤ, ਬਸ ਆ 4 ਦਿਨ ਨੇ ਬੁਢੇਪੇ ਦੇ, 4 ਦਿਨ ਸੌਖੇ ਕੱਟਾਂਗੇ। ਇਸ ਤਰ੍ਹਾਂ ਨਾ ਜੀ, ਜ਼ਿਆਦਾਤਰ ਬਚਪਨ ਵਿੱਚ ਜਵਾਨੀ ਦੀ ਗੱਲ ਕਰ ਰਿਹਾ, ਭਵਿੱਖ ਦੀ, ਜਵਾਨੀ ਵਿੱਚ ਗਿਆ ਹੋਇਆ ਬੁਢੇਪੇ ਦੀ ਗੱਲ ਕਰਦਾ ਹੈ। ਤੇ ਜਦੋਂ ਬੰਦਾ ਬੁੱਢਾ ਹੋ ਜਾਂਦਾ ਹੈ, ਯਾਦ ਰੱਖਿਓ ਤਕਰੀਬਨ 90% ਬੰਦੇ ਮੌਤ ਦੀ ਗੱਲ ਨਹੀਂ ਕਰਦੇ, ਬੀਤੇ ਦਿਨਾਂ ਦੀਆਂ ਗੱਲਾਂ ਕਰਦੇ ਆ। ਇਸ ਤਰ੍ਹਾਂ ਨਾ ਜੀ, ਜਦੋਂ ਅਸੀਂ ਜਵਾਨ ਹੁੰਦੇ ਸਾਂ ਪੂਰੀ ਬੋਤਲ ਪੀ ਜਾਂਦੇ, ਇਹ ਗੱਲੇ ਕਰਦੇ ਆ ਬੁੱਢੇ। ਵਾਹਿਗੁਰੂ ਜੀ ਬਖਸ਼ ਦਿਆ ਜੇ, ਮੈਂ ਤਰਕ ਨਹੀਂ ਕਰ ਰਿਹਾ, ਜ਼ਿਆਦਾਤਰ, ਸਾਰੇ ਨਹੀਂ, ਉਹ ਬੀਤੇ ਦਿਨਾਂ ਦੀਆਂ ਗੱਲਾਂ ਕਰਨਗੇ, ਅਸੀਂ ਇਸ ਤਰ੍ਹਾਂ, ਅਸੀਂ ਇਸ ਤਰ੍ਹਾਂ। ਪਰ ਯਾਦ ਰੱਖਿਓ, ਗੁਰੂ ਨੇ ਕਿਹਾ ਤੂੰ ਬੱਚਾ ਹੈ, ਗੱਲਾਂ ਬੁੱਢਿਆਂ ਵਾਲੀਆਂ ਕਰਨਾ ਹੈ। ਜਿਹੜਾ ਸਿਆਣਾ ਬੁੱਢਾ ਹੈ ਉਹ ਕਹਿੰਦਾ ਲੋਕੋ ਅਗਲਾ ਪੜਾਅ ਸਿਰਫ ਮੌਤ ਹੈ, ਜਿਹੜੀ ਗੱਲ ਬੁੱਢੇ ਨੂੰ ਸਮਝ ਪੈਣੀ ਚਾਹੀਦੀ ਤੈਨੂੰ 12 ਸਾਲ ਦੀ ਉਮਰ ਵਿੱਚ ਸਮਝ ਪੈ ਗਈ। ਸੱਚ ਇਹ ਵੇ, ਐਵੇਂ ਬੁੱਢਾ ਨਹੀਂ, ਉਂਝ ਬੁਢੇਪਾ ਤਾਂ ਰੋਗ ਹੈ। ਮਹਾਰਾਜ ਜੀ ਨੇ ਬਾਣੀ 'ਚ ਕਿਹਾ ਬੁੱਢਾ ਹੋਵਾ ਸ਼ੇਖ ਫਰੀਦ ਕੰਬਣ ਲੱਗੀ ਦੇਹ, ਪਰ ਬਾਬਾ ਬੁੱਢਾ ਨਹੀਂ ਕੰਬਿਆ। ਯਾਦ ਰੱਖਿਓ, ਉਹ 98 ਸਾਲ ਦੀ ਉਮਰ 'ਚ ਗੁਰੂ ਸਾਹਿਬ ਨੇ ਗ੍ਰੰਥੀ ਬਣਾਇਆ ਹੈ, 98। ਥੋੜਾ ਜਿਹਾ ਮੈਂ ਕਿਉਂਕਿ ਅੱਜ ਉਹਨਾਂ ਦਾ ਜਨਮ ਹੈ। ਹੁਣ ਬੁੱਢਾ ਇੱਕ ਰੋਗ ਹੈ, ਬੁੱਢਾ ਹੋਵਾ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ 100 ਵਰਿਆਂ ਜੀਵਣਾ ਭੀ ਤਨ ਹੋਸੀ ਖੇਹ। ਗੁਰੂ ਤੇਗ ਬਹਾਦਰ ਕਹਿੰਦੇ ਨੇ ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ, ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਭੂੰਡੀ ਚਰਨ, ਬੁਢੇਪਾ ਦੁੱਖ ਹੈ, ਭੂੰਡੀ ਚਰਨ, ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਖ ਕੁਮਲਾਣੀ। ਬਾਬਾ ਜੀ ਨੂੰ ਇਹ ਬੁੱਢਾ ਥੋੜਾ ਕਿਹਾ ਵੀ ਤੇਰੀ ਚਾਲ ਭੂੰਡੀ ਹੋ ਗਈ। ਮੈਂ ਇਸ ਕਰਕੇ ਥੋੜਾ ਜਿਹਾ ਵੇਰਵਾ ਦਿੱਤਾ, ਇਸ ਬੁੱਢੇ ਸ਼ਬਦ ਦੇ ਬੜੇ ਡੂੰਘੇ ਅਰਥ ਨੇ।
ਇਸ ਬਜ਼ੁਰਗੀ ਦੇ ਅਰਥ ਨੇ ਕੋਈ ਉਂਝ ਫਾਰਸੀ ਵਿੱਚ ਬਜ਼ੁਰਗ ਆਪਾਂ ਵੱਡੇ ਨੂੰ ਕਹਿੰਦੇ ਹਾਂ, ਜਿੱਥੇ ਆਪਾਂ ਕਹਿੰਦੇ ਹਾਂ ਵੀ ਇਹ ਆਹ ਬੁੱਢਾ। ਇਸੇ ਤਰ੍ਹਾਂ ਜੇ ਕੋਈ ਪੁੱਛੇ ਵੀ ਆਹ ਰੱਖ, ਪੰਜਾਬੀ ਚ ਕਹਾਂਗੇ ਇਹ ਰੁੱਖ ਪੁਰਾਣਾ ਹੈ, ਪਰ ਉੱਥੇ ਕਹਿਣਗੇ ਇਹ ਰੁੱਖ ਬਜ਼ੁਰਗ ਹੈ, ਉਹਦਾ ਵੀ ਅਰਥ ਹੁੰਦਾ ਵੱਡਾ। ਇੱਥੇ ਸਤਿਗੁਰੂ ਬੁਢੇਪਾ ਦੁੱਖ ਵੀ ਕਹਿ ਰਹੇ ਨੇ, ਭੂੰਡੀ ਚਾਲ, ਪੈਰਾਂ ਦੀ ਚਾਲ ਬਦਲ ਗਈ, ਗੋਡੇ ਘੁੰਮ ਗਏ। ਤੇ ਅੱਜ ਕੱਲ੍ਹ ਤਾਂ ਤਕਰੀਬਨ ਸਭ ਤੇ ਇਹ ਜੀ ਖੇਡ ਵਾਪਰੀ ਪਈ। ਚਰਨ ਕਰ ਖਿਸਰੇ, ਹੱਥ ਤੇ ਪੈਰ ਜਿਹੜੇ ਨੇ ਕੰਬਣ ਲੱਗ ਪਏ, ਤਾਕਤ ਗਈ। ਤੁਚਾ ਸਕਿਨ ਜਿਹੜੀ ਹੈ ਉਹ ਕਮਲਾ ਗਈ। ਤੁਚਾ ਦੇਹ ਕਮਲਾਣੀ ਨੇਤਰੀ ਧੁੰਦ, ਅੱਖਾਂ 'ਚ ਮੋਤੀਆ ਉਤਰ ਆਇਆ। ਕਰਨ ਪੈ ਬਹਿਰੇ, ਕੰਨ ਬੋਲੇ ਹੋ ਗਏ। ਮਨਮੁਖ ਨਾਮ ਨਾ ਜਾਣੀ, ਅੰਧਲੇ ਕਿਆ ਪਾਇਆ ਜਗ ਆਏ। RAM ਹਿਰਦੈ ਨੀ ਗੁਰ ਕੀ ਸੇਵਾ, ਚਾਲੇ ਮੂਲ ਗਵਾਏ। ਬੁੱਢਾ ਤਾਂ ਇਹ ਵੀ ਹੈ ਨਾ। ਗੁਰੂ ਸਾਹਿਬ ਨੇ ਕਿਹਾ ਤੂੰ ਬੁੱਢਾ ਹੋ ਗਿਆ। ਪਿਆਰਿਓ, ਇਹ ਬੁੱਢਾ ਭਾਈ ਨੰਦ ਲਾਲ ਵਰਗੇ ਜੋ ਕਹਿੰਦੇ ਆ, ਗਰ ਬਜ਼ੁਰਗੀ ਬਾਇਦਤ ਕੁਨ ਬੰਦਗੀ, ਵਰਨਾ ਆਖਰ ਮੇਕਸ਼ੀ ਸ਼ਰਮੰਦਗੀ। ਜ਼ਿੰਦਗੀ ਨਾਮਾ, ਜੇ ਤੂੰ ਬੁੱਢਾ ਬਣਨਾ ਹੈ, ਜੇ ਬਜ਼ੁਰਗ ਬਣਨਾ ਹੈ, ਬਾਬਾ ਬਣਨਾ ਹੈ, ਤੇ ਤੂੰ ਬੰਦਗੀ ਕਰ, ਕਿਉਂਕਿ ਬਜ਼ੁਰਗ ਤੇ ਬਾਬੇ ਕੇਵਲ ਬੰਦਗੀ ਨਾਲ ਬਣਦੇ ਹੁੰਦੇ ਆ। ਆ ਬੁੱਢਾ ਬਣਾਇਆ। ਇਸੇ ਕਰਕੇ ਮੈਂ ਕਿਹਾ ਉਮਰ 12 ਸਾਲ ਦੀ ਤੇ ਮਹਾਰਾਜ ਨੇ ਕਿਹਾ ਬੁੱਢਾ। ਭਾਈ ਦੀ ਪਦਵੀ ਗੁਰਦੇਵ ਨੇ ਦਿੱਤੀ। ਫਿਰ ਬੇਨਤੀ ਹੈ, ਬਾਬਾ ਬੁੱਢਾ ਸ਼ਬਦ ਵਰਤਿਆ, ਇਹ ਸ਼ਬਦ ਕਿਹਾ ਤੂੰ ਬੱਚਾ ਨਹੀਂ, ਤੂੰ ਬੁੱਢਾ ਹੈ। ਗੁਰਮੁਖੋ, ਉਹ ਬਜ਼ੁਰਗੀ ਸੀ ਸਿਮਰਨ ਵਿੱਚ, ਕਿਰਪਾ ਵਿੱਚੋਂ ਨਿਕਲੀ ਹੋਈ। ਬਾਬਾ ਜੀ 1518 ਨੂੰ ਬਾਬੇ ਨਾਲ ਜੁੜੇ, 1631 ਤੱਕ ਉਸ ਮਹਾਂਪੁਰਖ ਨੇ ਸੇਵਾ ਕੀਤੀ। ਹੁਣ ਤੁਸੀਂ ਦੇਖ ਲਿਓ, 1518 ਨੂੰ ਮਿਲਦੇ ਆ, 1631 ਨੂੰ ਛੇਵੇਂ ਗੁਰਦੇਵ ਦੀ ਝੋਲੀ 'ਚ ਉਹਨਾਂ ਦੇ ਸਵਾਸ ਪੂਰੇ ਹੁੰਦੇ ਆ। ਇੰਨੀ ਵੱਡਾ ਸਮਾਂ, 113 ਸਾਲ, 125 ਸਾਲ 1 ਮਹੀਨਾ ਤੇ 4 ਦਿਨ ਉਹ ਜ਼ਿੰਦਗੀ ਜੀ ਕੇ ਗਏ। ਚਾਰ ਉਹਨਾਂ ਦੇ ਪੁੱਤਰ ਸਨ, ਭਾਈ ਭਿਖਾਰੀ ਜੀ, ਭਾਈ ਸੁਧਾਰੀ ਜੀ, ਭਾਈ ਮਹਿਮੂ ਜੀ ਤੇ ਭਾਈ ਭਾਨਾ ਜੀ। ਬਾਬਾ ਬੁੱਢਾ ਸਾਹਿਬ ਨੇ 113 ਸਾਲਾਂ ਵਿੱਚ ਉਹਨਾਂ ਨੇ ਗੁਰਬਾਣੀ ਦਾ ਯੁੱਗ ਦੇਖਿਆ, ਉਹਨਾਂ ਨੇ ਤੱਤੀ ਤਵੀ ਤੇ ਬੈਠਣ ਵਾਲਾ ਕੁਰਬਾਨੀ ਦਾ ਯੁੱਗ ਵੇਖਿਆ। ਯਾਦ ਰੱਖਿਓ, ਅੱਜ ਰੌਲਾ ਪਾਉਂਦੇ ਆ ਸ਼ਸਤਰ ਕਿਉਂ ਆ, ਕਿਰਪਾਨਾਂ ਕਿਉਂ ਜੀ, ਇਹ ਫਲਾਣ ਕਿਉਂ। ਉਹ ਸਿੱਖ ਹੈ ਜਿਹਨੇ ਰਬਾਬ ਵੱਜਦੀ ਵੇਖੀ, ਇਹ ਉਹ ਸਿੱਖ ਹੈ ਜਿਹਨੇ ਤੱਤੀ ਤਵੀ ਤੇ ਗੁਰੂ ਨੂੰ ਬੈਠਣ ਜਾਂਦਿਆਂ ਦੇਖਿਆ। ਉਸੇ ਬਜ਼ੁਰਗ ਨੇ ਫਿਰ ਦੋ ਕਿਰਪਾਨਾਂ ਪਾਈਆਂ, ਕਹਿੰਦਾ ਨਹੀਂ, ਹੁਣ ਤੱਤੀ ਤਵੀ ਤੋਂ ਬਾਅਦ, ਇਸ ਕੁਰਬਾਨੀ ਤੋਂ ਬਾਅਦ ਸ਼ਸਤਰ ਚੁੱਕਣਾ ਜਾਇਜ਼ ਹੈ। ਮੈਂ ਫਿਰ ਅਰਜ਼ ਕਰਾਂ, ਉਹਨਾਂ ਨੇ 6 ਪਾਤਸ਼ਾਹੀਆਂ ਨੂੰ ਗੁਰਿਆਈ ਦਾ ਤਿਲਕ ਦਿੱਤਾ। ਗੁਰਮੁਖੋ, 8 ਪਾਤਸ਼ਾਹੀਆਂ ਦੇ ਦੀਦਾਰ ਕੀਤੇ। ਧੰਨ ਬਾਬਾ ਬੁੱਢਾ ਸਾਹਿਬ ਦਾ ਅੱਜ ਜਨਮ ਦਿਹਾੜਾ ਹੈ। ਉਹਨੂੰ ਬ੍ਰਹਮ ਗਿਆਨੀ ਕਹੋ, ਸੰਤ ਕਹੋ, ਉਹ ਆ ਗੱਦੀ ਜਿੱਥੇ ਗੁਰੂ ਕੇ ਗ੍ਰੰਥੀ ਸਾਹਿਬ। ਮੈਂ ਚਲੋ ਇਹ ਗੱਲ ਭੁੱਲਾਂ ਨਾ, ਜਿਉਂਦੇ ਜੀ ਬੰਦੇ ਦੀ ਗੱਲ ਕਰ ਲੈਣੀ ਚਾਹੀਦੀ ਜਿਹੜਾ ਗੁਣ ਹੋਵੇ। ਇਸੇ ਗੱਦੀ ਤੇ ਅਨੇਕਾਂ ਗੁਰਮੁਖ ਪਿਆਰੇ ਸੇਵਾ ਕਰਕੇ ਗਏ। ਅੱਜ ਜਦੋਂ ਬਜ਼ੁਰਗ ਗਿਆਨੀ ਮੋਹਨ ਸਿੰਘ ਜੀ ਆਉਂਦੇ ਆ ਨਾ ਜੀ, ਬਾਪੂ ਜੀ ਆ ਕੇ ਬੈਠਦੇ ਆ, ਮੈਂ ਕੋਈ ਇਤਰਾਜ਼ ਵੀ ਕਰੇ ਤੇ ਮੈਨੂੰ ਕੋਈ ਫਰਕ ਨਹੀਂ ਪੈਣਾ। ਸੱਚੀ ਮੁੱਚੀ ਬੰਦਾ ਦੋ ਧੇਲੇ ਛੱਡਣ ਨੂੰ ਤਿਆਰ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਰੋਜ਼ ਦੇਖਦੇ ਹਾਂ, ਉਹਨਾਂ ਆਪਣਾ ਨੇਮ ਨਿਭਾਉਣਾ ਹੀ ਨਿਭਾਉਣਾ। ਬਿਰਧ ਨੇ ਤੇ ਜਿਸ ਘਰ ਵਿੱਚ ਰਹਿੰਦੇ ਨੇ ਉਹ ਘਰ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟ ਕਰ ਦਿੱਤਾ। ਇਹ ਇਸ ਕਰਕੇ ਗੁਣਾਂ ਲਈ ਕਿ ਮੈਂ ਆਪਣੇ ਮਨ ਨੂੰ ਸਮਝਾਉਣ ਲਈ ਤਾਂ ਕਿਹਾ ਕਿ ਦੇਖੋ ਇੰਨੀ ਉਮਰ, ਸਭ ਕੁਝ ਪੇਪਰ ਉਹਨਾਂ ਕੋਲ, ਤੇ ਕਈ ਵਾਰੀ ਉਹ ਕਹਿੰਦੇ ਆ ਕਿ ਗੁਰੂ ਰਾਮਦਾਸ ਜਦੋਂ 84 'ਚ ਗੋਲੀਆਂ ਵੱਜੀਆਂ ਤੂੰ ਆਪ ਗੋਲੀ ਖਾ ਲਈ, ਮੈਂ ਬਚ ਗਿਆ, ਤੂੰ ਮੈਨੂੰ ਵੱਜਣ ਦਿੰਦਾ। ਇਸ ਕਰਕੇ ਵੀ ਐਵੇਂ ਨਾ ਕਹੀ ਜੀ ਸਿੱਖ ਕੋਈ ਨਹੀਂ ਹੁੰਦੇ। ਉਸ ਧੰਨ ਬਾਬਾ ਬੁੱਢਾ ਸਾਹਿਬ ਮਹਾਰਾਜ, ਉਹਨਾਂ ਦਾ ਜਨਮ ਦਿਹਾੜਾ ਹੈ। ਤੇ ਜਦੋਂ ਬਾਬਾ ਜੀ ਨੇ ਚਲਾਣਾ ਕੀਤਾ ਨਾ ਜੀ, ਤੇ ਰਮਦਾਸ ਗਏ, ਗੁਰੂ ਹਰਗੋਬਿੰਦ ਸਾਹਿਬ ਸ਼੍ਰੀ ਹਰਗੋਬਿੰਦਪੁਰੇ ਤੋਂ ਗਏ ਮਹਾਰਾਜ, ਤੇ ਅੰਦਰ ਬੈਠੇ। ਮੈਂ ਕਹਿੰਦਾ ਲੋਕ ਕਹਿੰਦੇ ਨਾ ਮੌਤ ਦਾ ਭੈ, ਮੌਤ ਤੇ ਫਤਿਹ। ਜੇ ਕਿਸੇ ਮੌਤ ਤੇ ਫਤਿਹ ਪਾਉਣ ਦਾ ਜੀਵਨ ਵੇਖਣਾ ਤੇ ਬਾਬਾ ਬੁੱਢਾ ਸਾਹਿਬ ਨੂੰ ਦੇਖੋ। ਪਤਾ ਹੈ ਵੀ ਸਵੇਰੇ ਅੰਮ੍ਰਿਤ ਵੇਲੇ ਚਲੇ ਜਾਣਾ ਕੱਲ੍ਹ ਨੂੰ ਇਹਨਾਂ ਤੇ, ਕੋਈ ਸਿਰ ਪੀੜ ਨਹੀਂ, ਕੋਈ ਬਿਮਾਰੀ ਨਹੀਂ, ਸ਼ੂਗਰ ਮੁਗਰ ਕੁਝ ਵੀ ਨਹੀਂ ਸੀ ਉਦੋਂ, ਬਿਲਕੁਲ ਤੰਦਰੁਸਤ ਨੇ। ਬਿਰਧ ਹੋ ਗਏ ਨੇ, ਅੱਖਾਂ ਦੇ ਨੇਤਰਾਂ ਦੇ ਉੱਪਰ ਭਰਵੱਟੇ ਆ ਚੁੱਕੇ ਆ, ਚਿੱਟੇ ਲੰਬੇ ਕੇਸ ਨੇ। ਮਹਾਰਾਜ ਜੀ ਦੇ ਕੋਲ ਬੈਠੇ ਤੇ ਅਕਸਰ ਬਾਬਾ ਬੁੱਢਾ ਸਾਹਿਬ ਜਦੋਂ ਆਉਂਦੇ ਸਨ ਗੁਰਦੇਵ ਆਪਣੇ ਨਾਲ ਬਿਠਾਉਂਦੇ ਹੁੰਦੇ ਸਨ, ਕਿਉਂਕਿ ਅੱਜ ਕੱਲ੍ਹ ਅਸੀਂ ਥੋੜ੍ਹੀ ਕੱਟੜ ਝਾਜੀ ਸਿੱਖ ਸਿੱਖ ਗੁਰੂ, ਉਹ ਗੁਰਮੁਖੋ ਜਦੋਂ ਸਿੱਖ ਗੁਰੂ ਵਿੱਚ ਅਭੇਦ ਹੋ ਜਾਏ ਫਿਰ ਫਰਕ ਕੋਈ ਨਹੀਂ ਰਹਿੰਦਾ। ਅੰਤਲਾ ਸਮਾਂ ਆਇਆ, ਚਲੋ ਮੈਂ ਸਿਰਫ ਬੇਨਤੀ ਕਰਾਂ ਲਈ, ਇਸ਼ਨਾਨ ਆਪ ਕੀਤਾ, ਕੱਪੜੇ ਆਪ ਪਾਏ, ਤੇ ਸਿੱਖ ਕਹਿੰਦੇ ਨੇ ਭਾਈ ਗੁਰਦਾਸ ਸਾਹਿਬ, ਭਾਈ ਬਿਧੀ ਚੰਦ ਜੀ, ਜਿੰਨੇ ਸਿੱਖ ਹੋਰ ਸਨ, ਬਾਬਾ ਜੀ 113 ਸਾਲ ਕਿਵੇਂ ਕਮਾਈ? ਕਹਿੰਦੇ ਨੇ ਕੁਛ ਨਹੀਂ ਕਮਾਇਆ। ਸੁਣੋ, ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਬਾਬਾ ਜੀ ਕੋਈ ਤਾਂ ਦੱਸੋ, ਗੁਰਸਿੱਖ ਪੁੱਛਦੇ ਨੇ। ਕਹਿਣ ਲੱਗੇ ਤੁਹਾਡੇ ਚਰਨਾਂ 'ਚ ਤੇ ਸਭ ਕੁਝ ਮਿਲਿਆ। ਅਰਦਾਸ ਬਾਬਾ ਜੀ ਨੇ ਕੀਤੀ, ਯਾਦ ਰੱਖਿਓ ਆਪ ਨੂੰ ਪਤਾ ਹੈ ਝਵਾਲ। ਤੇ ਮੈਂ ਇੱਕ ਦਿਨ ਕਿਹਾ ਸੀ ਸਾਡੇ ਵਰਗਾ ਕੋਈ ਅਰਦਾਸ ਕਰਦਾ ਕਿਸੇ ਘਰ ਨਿਆਣਾ ਹੋ ਜਾ, ਉਹਦੇ ਮਰਨ ਤੱਕ ਨਿਆਣੇ ਨੂੰ ਕੈਸ਼ ਕਰੀ ਜਾਂਦੇ, ਇਹ ਸਾਡੀ ਅਰਦਾਸ ਨੂੰ ਹੋਇਆ। ਇੰਨੀ ਨਿਮਰਤਾ, ਕਹਿਣ ਲੱਗੇ ਤੁਹਾਡੇ ਚਰਨਾਂ 'ਚੋਂ।
ਕਹਿਣ ਲੱਗੇ ਜਪ ਕਰੋ, ਤਪ ਕਰੋ, ਸੰਯਮ ਰੱਖੋ। ਜਪ ਕਰੋ ਨਾਮ ਦਾ, ਤਪ ਕਰੋ ਸੇਵਾ ਦਾ, ਸੰਯਮ ਰੱਖੋ ਇੰਦਰੀਆਂ ਦਾ, ਸਭ ਕੁਝ ਕਰਕੇ ਵੀ ਆਸ ਰੱਖੋ ਗੁਰੂ ਦੀ ਮਿਹਰ ਦੀ, ਜੇ ਇਹ ਕਿਰਪਾ ਕਰੇਗਾ ਤੇ ਫਲੀਭੂਤ ਹੋਏਗਾ। ਕਿਰਪਾ ਦੀ ਘਾਲ ਘਾਲੋ। ਉਸ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ, ਮਹਾਰਾਜ ਜੀ ਕਹਿੰਦੇ ਨੇ ਉਸ ਪ੍ਰਭੂ ਨੇ ਆਪ ਕਿਰਪਾ ਕੀਤੀ ਹੈ।